ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਹੈ ਜੀ? ਕਰਤੀ ਹੈ ਜੀ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵਜੇ। ਤੇ ਸਭ ਤੋਂ ਪਹਿਲਾਂ ਬਾਈ ਕੱਢ ਲਈਏ ਕਬੂਤਰ ਆਪਣੇ। ਕਬੂਤਰ ਕੱਢ ਕੇ ਫਿਰ ਮਿਲਦੇ ਆ। ਕੱਢ ਤੇ ਆ ਜੀ ਸਾਰੇ ਕਬੂਤਰ ਆਪਾਂ। ਤੇ ਕਬੂਤਰ ਅੱਜ ਕੱਢੇ ਆ 10 ਕਬੂਤਰ, ਕਬੂਤਰੀਆਂ 9 ਕੱਢੀਆਂ ਤੇ ਇੱਕ ਕਬੂਤਰ ਕੱਢਿਆ ਸਿਰਫ। ਆ ਜਾਂਦੇ ਸਾਰੇ ਕਬੂਤਰ। ਤੇ ਬੱਚੇ ਨੂੰ ਬਹਾ ਦਿੰਦੇ ਬਾਈ ਆਪਾਂ ਛਤਰੀ ਦੇ ਉੱਤੇ। ਬੱਚੇ ਨੂੰ ਬਹਾ ਦਈਏ ਜੀ ਛਤਰੀ ਤੇ। ਦੂਜਾ ਬੱਚਾ ਨਹੀਂ ਆਇਆ ਬਾਈ, ਉਹ ਤਾਂ ਪਤਾ ਨਹੀਂ ਕਿੱਧਰ ਉੱਡ ਗਿਆ। ਚਿੱਟਾ ਸੀ ਜਿਹੜਾ, ਇਕੱਲਾ ਹੀ ਰਹਿ ਗਿਆ ਇਹ। ਹਾਂਜੀ, ਕਬੂਤਰ ਆਪਣੇ ਬਾਈ ਪੰਜ ਛੇ ਬੈਠ ਗਏ ਆ, ਦੋ ਗੋਬ ਹੁਣ ਬੈਠੇ ਆ ਤੇ ਚਾਰ ਆਪਾਂ ਲਾਹ ਕੇ ਥੱਲੇ ਲਿਆਂਦੇ। ਤੇ ਹੁਣ ਦੋ ਉੱਡੀ ਜਾਂਦੇ ਬਸ, ਕੱਲਾ ਲਾਲ ਟੂਸਿਆਂ ਵਾਲਾ ਉੱਡੀ ਜਾਂਦਾ ਕਬੂਤਰ, ਲਾਲ ਟੂਸਿਆਂ ਵਾਲਾ, ਤੇ ਇੱਕ ਉੱਡੀ ਜਾਂਦੀ ਹੈ ਕਬੂਤਰੀ ਰੱਤੀ, ਕਾਲੀ ਟਾਰੀ ਤੇ ਹਰੀ ਬਗਲ ਵਾਲੀ। ਤੇ ਟੂਸਿਆਂ ਵਾਲਾ ਆਹ ਫਿਰਦਾ ਨੀਵਾਂ ਹੀ। ਲਓ ਜੀ, ਬੈਠ ਗਿਆ ਜੀ ਟੂਸਿਆਂ ਵਾਲਾ ਕਬੂਤਰ ਵੀ, ਲਾਲ ਟੂਸਿਆਂ ਵਾਲਾ, ਹਰੀ ਪੂਛ ਵਾਲਾ, ਤੇ ਕੱਲੀ ਰੱਤੀ ਕਬੂਤਰੀ ਰਹਿ ਗਈ ਹੁਣ। ਧਰ ਦਈਏ ਜੀ ਕਬੂਤਰਾਂ ਨੂੰ ਬਦਾਮ ਆਪਣੇ ਨੂੰ। ਲਓ ਬਈ, ਆਓ। ਆਪਣੀ ਰੱਤੀ ਕਬੂਤਰੀ ਬਈ ਹੋ ਬੈਠ ਗਈ ਫੇਰ ਕੋਠੀ ਤੇ, 2:30 ਵਜੇ ਉੱਡ ਕੇ ਬਹਿ ਗਈ ਉੱਥੇ, ਉਹ ਬੈਠੀ ਆ। ਭੰਨੀ ਇਹਦਾ ਹੁਣ ਦਿਖਾਈਂ ਗੁੱਤ ਕਿੱਥੇ ਤੇਰੇ?
ਗੁੱਤ ਆ ਜਿਹੜਾ ਰਖਾ ਕੇ ਆ ਗਿਆ।
ਅਰੇ, ਆਹ ਕੱਟ ਤਾਂ ਦਿਖਾ ਦੇ ਉਹਦਾ। ਉਰੇ ਆ।
ਹਾਂ।
ਆਹ ਦਿਖਾ ਉਹਦਾ ਕੱਟ ਜਿਹਾ ਇੱਧਰਲਾ।
ਅੱਧਾ ਵਾ ਕੱਟ।
ਉਰੇ ਲਿਆ ਦਿਖਾ।
ਯਾਰ।
ਕਿਹਤੋਂ ਪਵਾਇਆ ਇਹ?
ਉਹ ਮੂਸੇ ਵਾਲੇ ਤੋਂ।
ਮੁੜ ਕੇ ਨੇ ਵੀਡੀਓ ਦੇਖ ਲੈਣੀ ਆ, ਸਹੀ ਨਾਂ ਲੈ ਉਹਦਾ।
ਨਾਂ ਨਹੀਂ ਪਤਾ।
ਮਗਰਲੀ ਗੁੱਤ ਕਿੱਥੇ ਤੇਰੀ?
ਉਹ ਗੁੱਤ ਹੀ ਨਹੀਂ ਉਹਨੇ ਰੱਖੀ।
ਦਿਖਾਈ।
ਆਹ।
ਇਹ ਗੁੱਤ ਆ?
ਨਹੀਂ, ਉਹਨੇ ਰੱਖੀ ਨਹੀਂ।
ਕਬੂਤਰ ਵੀ ਰੱਖੇ ਹੋਏ ਤੇਰੇ?
ਇਹ ਡੈਡੀ ਦੇ ਰੱਖੇ ਆ।
ਡੈਡੀ ਦੇ?
ਹਾਂ।
ਕਿਹਦਾ ਮੁੰਡਾ?
ਮੈਂ ਜੀਵਨ ਦਾ।
ਪਾਲ ਦਾ।
ਪਾਲ ਦਾ ਮੁੰਡਾ, ਗੋਲੀ ਦਾ ਪੋਤਾ।
ਪਾਲ ਦਾ ਮੁੰਡਾ।
ਗੋਲੀ ਦਾ ਪੋਤਾ।
ਹਾਂ।
ਆਲਾ ਕਹਿੰਦੀ ਪਾਲ ਦਾ ਪੋਤਾ।
ਕਿੱਥੇ ਆ ਕਬੂਤਰ ਤੁਹਾਡੇ?
ਕਿੰਨੇ ਵਜੇ ਬੈਠਾ ਤੈਨੂੰ ਪਤਾ ਮੈਂ
ਕਬੂਤਰ ਸਾਡੇ ਅੰਦਰ ਆ।
ਉੱਡਦੇ ਨਹੀਂ?
ਉੱਡਦੇ ਆ।
ਲੱਗੇ।
ਅੱਛਾ, ਲੱਕੇ ਰੱਖੇ ਆ। ਆ ਜਿਹੜਾ ਇੱਥੇ ਆ ਇਧਰਲੀ ਸਾਈਡ ਜੀ। ਰਸੋਈ 'ਚ ਤੁਹਾਡੇ ਰੱਖੇ ਹੋਏ ਨਾ?
ਹਾਂ।
ਰਸੋਈ ਛੱਡੇ ਹੋਏ ਆ।
ਅੰਦਰੋਂ ਜੱਫਾ।
ਆ ਦਿਖਾਈ ਬਈ।
ਕੀ ਦਿਖਾਵਾਂ?
ਵੀਡੀਓ।
ਵੀਡੀਓ ਬਣੀ ਜਾਂਦੀ ਆ।
ਲੱਫੜ ਦਾ ਕਰੋ ਇਹ। ਇਹ ਚਾਂਬਾ ਦਾ ਗਿਆ ਤਾਂ ਉਹ ਕਰਦਾ।
ਲਿਆ ਫਿਰ ਉਹ ਕਬੂਤਰ ਚੱਕ ਕੇ ਲਿਆ, ਦਿਖਾ ਅੱਗੇ।
ਲਿਆ।
ਆ ਕੱਟ।
ਨਹੀਂ ਕੁੱਟਦਾ।
ਹੱਥ ਨਹੀਂ ਜਾਣਾ ਤਾਂ ਕੁੱਤੇ ਨੇ ਬਹਿ ਜਾਣਾ ਜਾ ਕੇ।
ਮੈਂ ਜੋ ਕਬੂਤਰਾਂ ਇਹ ਸੈੱਟ ਹੋ ਗਈਆਂ ਦੂਜੇ ਸਾਹਮਣੇ।
ਹੈਂ?
ਗੁੜ ਲਾਈਏ।
ਜੇ ਮੈਂ ਕਬੂਤਰਾਂ ਸੈੱਟ ਹੋ ਗਈਆਂ, ਉੱਡਣੀਆਂ ਵੀ ਬਹੁਤ ਹਨਾ। ਮੈਂ ਸਿੰਘ ਜਿਹੜੀ ਛੱਡੀ ਵੀ ਉਹਨੂੰ ਵੀ ਲਾ।
ਕਿੱਥੇ ਰੱਖਾਂ?
ਰੱਖ ਦੇ ਇੱਥੇ ਮੰਜੇ ਤੇ।
ਇਹ ਬਿੱਠਾ ਹੋ ਗਿਆ ਬਈ।
ਕਿੰਨੇ ਵਜੇ ਬੈਠਾ ਸੀ?
ਹੈ?
ਕਿੰਨੇ ਵਜੇ ਬੈਠਾ?
ਇਹ ਬੈਠਾ ਸੀ।
4:40 ਤੇ।
ਹੈ?
4:40 ਤੇ।
4:40 ਤੇ ਬੈਠਾ।
ਕਿੰਨੇ ਵਜੇ ਛੱਡਿਆ ਸੀਗਾ?
ਹੈ?
ਕਿੰਨੇ ਵਜੇ ਛੱਡਿਆ ਸੀਗਾ?
7 ਵਜੇ।
7 ਵਜੇ।
ਲਓ ਜੀ, ਕਰੋ ਚੈੱਕ ਕਬੂਤਰ। 7 ਵਜੇ ਛੱਡਿਆ ਸੀ ਤੇ 4:40 ਤੇ ਬੈਠਾ, ਸੁੱਕਾ ਕਬੂਤਰ ਹਜੇ। ਪਾਣੀ ਧਰਨ ਲੱਗੇ ਇਹਨੂੰ।
ਲੈ ਫੜ, ਪਾਣੀ ਪਿਆਇਆ ਕਰ।
ਪਾਣੀ ਵੀ ਬਾਈ ਪਾਉਂਦੇ ਆ, ਜੇ ਉੱਡ ਗਿਆ ਬਾਈ ਫੇਰ?
ਥੋੜਾ ਹੀ ਪਿਆਈ। ਹੁਣ ਰਾਜਮਾ ਧਰਦਾ ਮੇਰੇ ਸਾਲੇ ਨੇ।
ਚੱਲ ਕੋਈ ਨਹੀਂ।
ਚੇਲਾ ਹੈ ਕੱਚਾ।
ਬਈ ਮਾਰਦਾ ਵੀ ਆ, ਤਾਂਹੀਓ ਮੈਂ ਨਾਲੇ ਕੁੱਤਾ ਸਾਂਭਦਾ, ਨਾਲੇ ਇਹ ਮਾਰਦਾ ਮੇਰੇ।
ਨਾਲੇ ਸਵਾਉਂਦੇ ਆ ਕਬੂਤਰ, ਨਾਲੇ ਮਾਰਦੇ ਆ ਨਾ।
ਠੀਕ ਆ। ਤਾਂ ਪਤਾ ਨਹੀਂ ਕਿਵੇਂ ਲੱਗੂ।
ਇਹ ਉਹਦੀ ਮੰਮੀ ਨੂੰ ਪੁੱਛ ਕੇ ਕਿਵੇਂ ਲੱਗੂ ਜਾ। ਐ ਲੱਗੂ।
ਖੋਲਦਾ ਹੱਲਾ।
ਦੂਜਾ ਕਬੂਤਰ ਕਿੱਥੇ ਫਿਰਦਾ, ਉਹ ਵੀ ਦਿਖਾ ਦੇ।
ਉਹ ਯਾਰ।
ਆ ਕੀ ਆ ਲਿਖਿਆ ਹੋਇਆ ਭੈਣ ਦਾ ਹੱਥ ਹੀ ਕਰੀ ਜਾਂਦੇ।
ਇੱਕ ਕਬੂਤਰ ਉੱਡੀ ਜਾਂਦਾ ਬਾਈ ਹਜੇ।
ਬਈ ਆ ਕਮ।
4 ਵੱਜ ਕੇ 54 ਮਿੰਟ ਹੋ ਗਏ। ਇਹ ਬੈਠਾ ਕਬੂਤਰ 4:40 ਤੇ, ਤੇ ਉਹ ਦੂਜਾ ਕਬੂਤਰ ਹੋ ਜਾਂਦਾ।
ਓ ਬਈ।
ਲਓ ਜੀ, ਤੇ ਇੱਧਰ ਕਹਿੰਦੇ ਬੇਦੀ ਵੀ ਆ ਗਿਆ। ਉਹੀ ਪਰੇ। ਓ ਬੇਦੀ, ਕਿੱਧਰ ਫਿਰਦਾ ਤੂੰ ਭੁੱਲਿਆ ਜਿਹਾ?
ਐਂ ਹੀ ਫਿਰਦੇ ਆ।
ਆਈਂ ਕਿਵੇਂ?
ਲੰਡੇ ਚੜ੍ਹੇ ਹੋਏ।
ਲੰਡੇ ਚੜ੍ਹੇ।
ਹੋਰ।
ਕਬੂਤਰ ਲੈਣਾ ਹੈ?
ਆਹੋ।
ਹਾਂ ਹਾਂ, ਦੱਸ ਕੀ ਲੈਣਾ?
ਕਬੂਤਰ ਹੀ ਚੱਕਣਾ ਹੈ,
ਚੱਕਣਾ ਕਿ ਲੈਣਾ ਹੈ?
ਚੱਕਣਾ ਹੀ ਆਇਆ।
ਬੰਨ ਲਓ ਇਹਨੂੰ, ਚੱਕਣਾ ਹੈ ਕਹਿੰਦਾ। ਆ ਵੇਲਾ ਤਿੰਨ ਤਿਆਰ ਬੈਠੇ ਆ, ਚੱਕਣ ਦੇਣਗੇ ਤੈਨੂੰ।
ਤੈਨੂੰ ਮੇਰੇ ਕੋਲ ਕੁਛ ਨਹੀਂ।
ਆ ਤਿੰਨ ਫਿਰਦੇ ਦੇ ਲਾ, ਇੱਕੋ ਜਿਹੇ ਆ, ਤੇ ਚੌਥਾ ਉਹ ਆ ਗਿਆ
ਦੂਏ ਨਾਲ ਤੇਰੀ ਲੱਤ ਨੂੰ ਕੈਂਚੀ ਮਾਰਨੀ।
ਤੇਰੇ।
ਤਾਂ ਬਾਈ ਕਿਵੇਂ ਆ?
ਉਦਾਂ ਹੀ ਆ।
ਕਿੱਦਾਂ ਪਹਿਲਾਂ ਸੀ ਮੋਟਾ ਬੜਾ ਹੋ ਗਿਆ।
ਬੇਦੀ ਗਰਾਈ ਕਰਾਉਂਦਾ ਫਿਰਦਾ।
ਹੈ ਨੋ।
ਹਾਂ ਨੋ ਹਾਂ ਹੋਰ
ਨੋ ਨੋ ਅੰਗਰੇਜ਼ੀ।
ਗਰਾਈ ਵਾਲੇ ਨਾਲ ਨਹੀਂ ਫਿਰਦਾ ਸੀ ਤੂੰ?
ਨਹੀਂ।
ਹਾਂ
ਦਾ ਬਈ ਆਨੂੰ ਪੈਪ ਨੂੰ ਰਸੇ ਟੱਟ ਨੂੰ।
ਟੁੱਟ ਜਾਵੇ, ਮੈਂ ਕੀ ਕਰਾਂ?
ਹਾਂ,
ਪੈਸੇ ਕੌਣ ਭਰੂ ਫਿਰ?
ਹੈਂ?
ਪੈਸੇ ਕੌਣ ਭਰੂ?
ਪੈਸੇ ਤੂੰ
ਤੋੜਿਆ ਕਿਹਨੇ ਆ?
ਤੂੰ
ਖਿੱਚ ਲੈਣ ਦੇ ਪਾਣੀ ਫੇਰ ਪਈ।
ਕਿਰਾ ਦਾ ਪੀ ਲੈਂਦੇ ਨੂੰ ਮੂੰਹ ਗਿੱਲਾ ਕਰਨ ਉਹਦਾ ਖਿੱਚ ਗਿਆ ਹੁਣ, ਮੱਚਾ ਦਾ ਪਿਆ
ਖਿੱਚ ਲਾਂਗੇ, ਮਿੰਟ ਦਾ ਅੱਧਾ ਨਹੀਂ ਹੋਇਆ,
ਹੋ ਗਿਆ ਹੁਣ।
ਖਿੱਚੇ ਤੇ ਪਈ ਦਾ। ਹੋਰ ਬੇਦੀ ਦੱਸ ਦੇ ਕੀ ਕਰਨਾ ਸੀ, ਕੀ ਕਰਨਾ ਸੀ?
ਠੀਕ ਆ। ਹੈਂ? ਮੈਂ ਆਪਦੇ ਘਰੇ ਆਇਆ ਸੀ।
ਬਸ।
ਫੇਰ ਠੀਕ ਆ, ਬਹਿ ਜਾ ਬਹਿ ਜਾ, ਜਾ
ਕਿਉਂ?
ਵੀ ਆ ਤੇਰੇ ਘਰ
ਚਾਹ ਪਾਣੀ ਪੀਏਗਾ?
ਕਿਉਂ? ਠੀਕ ਆ, ਬਸ ਤੁਹਾਡਾ ਹੀ ਚਾਹੀਦਾ।
ਚਾਹ ਪਾਣੀ
ਛੱਡ ਦੇ, ਮੈਂ ਕਿਹੜਾ ਲੈ ਕੇ ਭੱਜਣਾ ਹੁੰਦਾ, ਦੱਸਣਾ ਨਹੀਂ ਸੀ।
ਇਹਦਾ ਤੈਨੂੰ ਪਾਸਵਰਡ ਦਾ ਪਤਾ?
ਦੱਸਣਾ ਨਹੀਂ ਕਿੱਥੇ ਤੂੰ ਭੱਜਣਾ ਲਿਆ ਕੇ ਨਾ ਮੂਹਰੇ
ਇਹਦਾ ਪਾਸਵਰਡ ਦਾ ਪਤਾ?
ਹੈਂ? ਪਤਾ ਮੈਨੂੰ ਸਭ ਕੁਝ ਪਤਾ।
ਕਿੰਨੇ ਆ? ਕਿੰਨੇ ਆ?
ਖੋਲ ਲਾ ਫਿਰ,
ਹੈ ਕਿਹਦਾ ਦਾ ਨਹੀਂ। ਪਾਸਪੋਰਟ ਕਿੰਨਾ
ਉਹ ਨਹੀਂ।
ਓਨਾ ਹੀ ਆ ਪਤਾ ਉਹਨੂੰ, ਬਸ ਆਪੇ ਖੋਲ ਲੂ।
ਕਿੰਨਾ ਹੁੰਦਾ? ਖੋਲ ਫਿਰ ਖੋਲ ਅੰਦਰ।
ਹੈਂ
ਅਰੇ ਐਂ ਕਹਿੰਦੇ ਉਹਨੇ ਇਹਦੀ।
ਹਾਂ
ਗੱਲ ਕਰ, ਮੈਨੂੰ ਨਹੀਂ ਦੱਸਿਆ
ਕੀ?
ਕਬੂਤਰ।
ਹਾਂ
ਮੈਂ ਦੋ ਕਿਸੇ ਨੂੰ ਦਿੱਤੇ ਆ ਫੜ ਕੇ।
ਕਿੱਥੋਂ,
ਹੈਂ? ਇੱਕ ਆਪਣੇ ਘਰਾਂ ਕੋਲੋਂ
ਮੈਨੂੰ ਨਹੀਂ ਦਿੱਤਾ,
ਕਿਹਨੂੰ ਦੇਤੇ?
ਕਿਸੇ ਨੂੰ ਦੇ ਦੇ।
ਮੈਨੂੰ ਦੇ ਦਿੰਦਾ ਬਈ ਸਾਡੇ ਕੋਲ
ਆਪਣੇ ਪਿੰਡ ਬਾਜੀ ਵੀ ਆ ਹੁਣ, ਕਬੂਤਰ ਬਹੁਤ ਆਉਣਗੇ ਤੇਰੇ ਘਰਾਂ ਤੇ।
ਆਹੋ, ਹੈ ਹੀ ਹੈ।
ਹੈਂ ਸਾਂਭ ਲਈ ਜੇ ਹੋਏ ਤਾਂ ਆ ਕੇ ਤੇਰੇ ਕੋਲ।
ਕੋਈ ਨਹੀਂ, ਕੋਈ ਨੀ।
ਹਾਂ ਤੇਰਾ ਪਿੰਡ 'ਚ ਘਰ ਆ, ਤੇਰੇ ਘਰੇ ਬਹੁਤ ਡਿੱਗਣਗੇ।
ਬਾਈ ਫਿਰਦੇ ਹੋਣਗੇ ਇੱਥੇ ਕਿਤੇ। ਹੈਂ?
ਹੈਂ ਨਹੀਂ ਨਹੀਂ, ਅੱਜ ਤਾਂ ਊਂ ਛੱਡੇ ਵੀ ਆ ਘਰੇ ਤੇ ਬਾਜੀ ਵਾਲੇ ਦਾ ਨਾ, ਬਾਜੀ ਵੀ ਹੋਣੀ ਆਪਣੇ ਪਿੰਡ, ਤੈਨੂੰ ਦੱਸਾਂ ਕਿੱਦੇ ਬਾਜੀ ਆ।
ਫਿਰਦੇ ਹੋਣਗੇ। ਕੱਲ ਪਰਸੋਂ ਹੀ ਆ।
ਨਹੀਂ ਕੱਲ ਪਰਸੋਂ ਨਹੀਂ ਹੈਗੀ।
ਕਾਲ ਸੀ ਨਾ।
ਮੈਨੂੰ ਦੇ ਦੇ ਸੀਗਾ ਹੁਣ।
ਇਹ ਆ ਬੇਦੀ ਕੁੱਟੂ ਤੈਨੂੰ ਫੜ ਕੇ ਪੁੱਠਾ ਬੋਲਦਾ। ਲਓ ਜੀ ਮੜੱਪ ਹੋਣਗੇ ਕਬੂਤਰ ਦੇ।
ਜਦੋਂ ਹੈਂ
ਹਾਂ।
ਕੁੱਤੀ ਨੇ ਜਦੋਂ ਫੜਿਆ, ਖੰਭ ਅੱਧੇ ਅੱਧੇ ਕੱਟ ਤੇ।
ਕਬੂਤਰ ਫੜ ਲਈ?
ਹਾਂ।
ਹਾਂ।
ਮੈਂ ਜਦੋਂ ਗਲੀ 'ਚ ਮੁੜਿਆ, ਮੈਂ ਉਹ ਤਾਰ ਜੀ ਬਣਾਉਂਦਾ ਸੀ, ਮੈਂ ਉਦੋਂ ਹੀ ਭੱਜ ਲਿਆ।
ਹਾਂ। ਹਾਂ।
ਕੁੱਤੀ ਖਾਣ ਲੱਗੀ ਸੀ, ਮੈਂ ਭੱਜ ਲਿਆ, ਕੁੱਤੀ ਨੇ ਉਦੋਂ ਹੀ ਛੱਡਿਆ।
ਬਚਾ ਲਿਆ ਤੂੰ ਜਾਣੀ।
ਹਾਂ।
ਚੱਲ ਵਧੀਆ ਹੋ ਗਿਆ, ਜਾਨ ਬਚਾਈ ਕਿਸੇ ਜਾਨਵਰ ਦੀ ਤੂੰ।
ਇਹ ਤਾਂ ਠੰਡਾ ਹੈ।
ਕਿਉਂ ਗਰਮ ਕਾਹਤੋਂ ਹੋਣਾ?
ਠੰਡਾ ਹੈ।
ਤੇ ਆ ਵੀ ਠੰਡਾ ਹੀ ਆ। ਇਹ ਕਿਹੜਾ ਗਰਮ ਰਹਿੰਦਾ?
ਕਿੱਥੇ ਗਿਆ ਕਬੂਤਰ?
ਇਹ ਕਦੇ ਕਦੇ ਠੰਡਾ ਹੋ ਜਾਂਦਾ।
ਕਬੂਤਰ ਨੀਵਾਂ ਤਾਂ ਨਹੀਂ ਆਇਆ? ਆ ਜਾਂਦਾ ਨਾ, ਹੋ ਜਾਂਦਾ ਕਬੂਤਰ।
ਸੁਬਾਹ ਠੰਡਾ ਹੁੰਦਾ, ਰਾਤ ਨੂੰ ਗਰਮ ਹੁੰਦਾ।
ਖੇਡੀ ਜਾਂਦੇ ਵੀ you are correct. 50 the target ਆ, 26 ਰਨ ਬਣ ਗਏ ਆ। ਕਿੰਨੇ ਰਨ ਬਣਾਤੇ ਤੂੰ?
ਨੌ ਹੁਣੇ ਬਣਾਏ, 26 ਤੱਕ ਦੇਖ ਲਓ ਸਾਹਿਬ।
15। 15 ਬਣ ਗਏ ਤੇਰੇ?
17।
17।
ਯਾਰ ਟੱਪਾ ਖਾ ਜਾਂਦੀ।
ਆਪਣੀ ਬੈਟਿੰਗ ਜੀ ਆਉਣੀ ਆ, 50 ਬਣਾਉਣੇ ਆ। ਇੱਕ ਉਹ ਖੜਾ ਫੀਲਡਰ, ਇੱਕ ਉਹ ਖੜਾ ਹੈ।
ਵੀ ਡੈਡੀ ਦੀ ਆ ਗਈ ਵਾਰੀ ਤੇ ਦੇਖ ਰਹੇ ਆ 30 ਬਣਾ ਕੇ ਦੋ ਜਣੇ ਆਊਟ ਹੋ ਗਏ। ਉਹਦਾ ਸਿੰਗਲ ਸੀ, ਅਸੀਂ ਦੋ ਆਊਟ ਹੋ ਗਏ। ਆ ਬਾਈ ਜੀ ਨੌ ਪਤਾ ਨਹੀਂ 10 ਬਣਾਤੇ ਤੇ ਮੈਂ 30 20 ਬਣਾਤੇ
20 ਬਣਾ ਦੇ।
ਤੇ ਦੇਖਦੇ ਆ। ਉਹ ਡਾਊਟ ਬਾਲ, ਡਾਊਟ ਡਾਊਟ।
ਕੱਲ ਬਹੁਤ ਸ਼ਾਟ ਮਾਰੀ ਹੋਈ ਫਲਿੱਕ ਤੇ ਹਨਾ।
ਹਾਂ।
ਗੋਏ ਬਹੁਤ ਘੈਂਟ। ਇਹਨੂੰ ਫਲਿੱਕ ਕਹਿੰਦੇ ਆ, ਇਹਨੂੰ ਡਾਟ ਕਹਿੰਦੇ ਆ। ਓ ਵਾਹ ਸੋਹਣਾ
ਦੇਖੋ ਹੈ ਯਾਰ, ਲੱਗਦਾ ਸ਼ਾਟ ਲਾਉਣਾ ਉਹ ਨਹੀਂ ਆਇਆ ਵਿੱਚ।
ਛੱਕਾ।
ਆ ਤਾਂ ਬਈ ਛੱਕਾ ਹੀ ਆ।
36 ਆ ਗਏ। ਨਹੀਂ, 37।
45 ਹੋ ਗਏ। ਹੁਣ ਉਹਦਾ ਓਵਰ ਆਊਗਾ ਇਸ਼ੂ ਦਾ, ਈਸ਼ਵਰ ਨਾਮ ਉਹਦਾ।
ਜਿੱਤ ਗਏ ਬਈ।
50 ਹੋ ਗਈ, 40।
ਬਈ ਮੈਂ, ਡੈਡੀ ਤੇ ਉਹ ਜਿਹੜਾ ਬੈਠਾ, ਤੇ ਅਸੀਂ ਜਿੱਤ ਗਏ ਬਈ।
ਜਾ ਭੱਜ ਜਾ, ਉਹ ਉੱਥੇ ਬਹਿ ਜਾ।
ਤੇ ਇਹਨਾਂ ਦੀ ਫੇਰ ਬੋਲਿੰਗ ਆ ਗਈ ਤੇ ਆਹ ਮੈਚ ਤਾਂ ਅਸੀਂ ਜਿੱਤ ਗਏ, ਪਹਿਲਾਂ ਹੀ ਮੈਚ ਸੀਗਾ। ਤੇ ਦੇਖਦੇ ਹੁਣ ਅਗਾਂਹਲਾ ਮੈਚ ਕਿਹੜਾ ਜਿੱਤਦਾ।
ਇਹ ਵੀ ਰੱਤੀ ਕਬੂਤਰੀ ਆਪਣੀ। ਲੋ, ਹੁਣ ਆਈ ਹੈ ਸ਼ਾਮ ਨੂੰ ਉੱਡ ਕੇ, ਇਹ ਫੇਰ ਉੱਡੂ ਮੈਨੂੰ ਲੱਗਦਾ ਇਹ। ਲਓ ਜੀ, ਫੇਰ ਉੱਡ ਗਈ। ਪਾਉਂਦੀ ਆ ਰੱਜ ਕੇ ਗੰਦ ਇਹ। ਉੱਡਦੀ ਤਾਂ ਹੈਗੀ ਆ 2 ਵਜੇ ਦੇ ਤਾਈਂ, ਪਰ ਕੀ ਫਾਇਦਾ ਦਾ ਉੱਡੇ ਦਾ, ਘਰੇ ਨਹੀਂ ਆਉਣਾ ਜੋ ਸਿੱਧਾ। ਲਓ ਲਓ ਜੀ, ਤਾੜਦੇ ਆਂ ਇਹਨੂੰ ਕਬੂਤਰੀ ਨੂੰ। ਖੁੱਡਾ ਖੋਲਤਾ ਆਪਾਂ ਉਧਰ, ਦੇਖਦੇ ਆ ਤੜਦੀ ਹੈ ਕਿ ਉੱਡਦੀ ਹੈ। ਲਓ ਜੀ, ਨਹੀਂ ਤੜੀ। ਲਓ ਜੀ, ਆ ਦੇਣ ਲੱਗੇ ਆ ਕਬੂਤਰਾਂ ਨੂੰ ਆਪਣੇ ਨੂੰ। ਇਹਦੇ ਵਿੱਚ ਹੈਗਾ ਪਾਵਰ ਜੈਲ, ਟੈਟਰਾਸਾਈਕਲਿਨ ਦਾ ਪਾਊਡਰ ਤੇ ਇੱਕ ਹੈਗਾ ਬਈ ਬੀਕਾਸੂਲ ਬੀ ਕੰਪਲੈਕਸ ਲਿਕੁਇਡ। ਤੇ ਜਿਹੜੇ ਕਬੂਤਰ ਬੈਠੇ ਆ ਬਈ, ਸਾਰਿਆਂ ਨੂੰ 10-10 ml ਦੇ ਦਾਂਗੇ। ਕਬੂਤਰਾਂ ਨੂੰ ਗਰਮੀ ਜਿਹੜੀ ਹੈ ਨਿਕਲ ਜੂਗੀ ਮਾੜੀ ਮੋਟੀ ਹੈਗੀ ਆ, ਪਤਲਾ ਜਿਹਾ ਕਰਕੇ ਦੇ ਦਾਂਗੇ। ਆਹ ਬੈਠੇ ਵੀ ਕਬੂਤਰੀ, ਫੇਰ ਉੱਡੀ ਜਾਂਦੀ ਹੈ। ਹਨੇਰਾ ਹੋ ਗਿਆ ਹੁਣ ਤਾਂ। ਲਓ, ਇਹਨੂੰ ਦੇਖਦੇ ਆ ਤਾੜ ਕੇ ਫੜ ਕੇ। ਇਹਨਾਂ ਦੇ ਖੁੱਡਾ ਖੋਲ, ਵੇਖਦੇ ਆ ਫੜੀ ਜਾਂਦੀ ਹੈ ਕਿ ਨਹੀਂ। ਹੁਣ ਤਾਂ ਲਾਈਟ ਚੱਲਦੀ ਚੱਲਦੀ ਆ ਹੱਥ 'ਚ। ਲਓ ਜੀ, ਫੜ ਲਈ ਆ, ਫੜ ਲਈ ਆ ਬਈ ਕਬੂਤਰੀ। ਤੇ ਇਹਨੂੰ ਪਿਆ ਦਿੰਦੇ ਆ ਪਾਣੀ ਪੂਣੀ। ਤੇ ਸਵੇਰ ਦੀ ਭੁੱਖੀ ਤੇਈ ਫਿਰਦੀ ਆ।